ਪਰ ਉਹ ਯਾਰ ਉਸੇ ਜਗ੍ਹਾ ਆਉਣਗੇ ਜੋ ਖਾਲੀ ਕਰ ਜੂਗੇ। ਮੈਂ ਤੁਹਾਨੂੰ ਦੱਸਾਂ, ਆਪਣੇ ਪਿੰਡਾਂ ਨੂੰ ਤਾਂ ਹਜੇ ਵੀ ਇੱਧਰ ਹੈਗੀ ਆ ਮਾਲਵੇ ਚ।
ਹਾਂਜੀ।
ਤੁਸੀਂ ਜਲੰਧਰ ਦੇ ਨੇੜੇ ਪਿੰਡਾਂ 'ਚ ਚੱਲ ਜਾਓ, ਜਿੰਦਰੇ ਲੱਗੇ ਹੋਏ ਨੇ।
ਜਲੰਧਰ ਸਭ ਤੋਂ ਏਰੀਆ ਭਈਏ ਸੌਦੇ ਕਰਦੇ ਟਰੈਕਟਰਾਂ ਦੇ,
ਬੰਦੇ
ਹੁਣ ਤੁਹਾਡੇ ਆਪਦੇ ਪਿੰਡਾਂ 'ਚੋਂ ਸੌ ਸੌ ਜਵਾਕ ਬਾਹਰ ਹੈ।
ਵੱਡੀਆਂ ਵੱਡੀਆਂ ਕੋਠੀਆਂ।
ਔਰ ਇੱਕ ਹੋਰ ਮਸਲਾ, ਜਵਾਕ ਕੱਲਾ ਕੱਲਾ ਹੈ,
ਕੱਲੇ ਹੀ ਜੰਮਦੇ ਐ।
ਕਹਿ ਕੇ ਕੀ ਹੈ ਜੀ, ਅਸਾਂ ਸਾਰਿਆਂ ਦੀਆਂ ਕਹਿ ਗਏ ਜਿੰਨੇ ਬੈਠੇ ਆ।
ਕੱਲਾ ਕੱਲਾ ਹੁੰਦਾ, ਉਹ ਬਾਹਰ ਚਲੇ ਜਾਂਦੇ ਨੇ, ਹਨਾ? ਹੁਣ ਇਹ ਜਿਹੜੀ ਪ੍ਰੋਬਲਮ ਹੈ ਨਾ, ਕੁਝ ਗੱਲਾਂ ਦੇਖੋ, ਮੰਨਿਆ ਆਪਾਂ ਲੜ ਵੀ ਰਹੇ ਹਾਂ ਸੈਂਟਰ ਨਾਲ, ਇੱਥੇ ਬੈਠੇ ਲੜ ਰਹੇ ਹਾਂ, ਪਾਣੀ 'ਚ ਪੰਜਾਬ ਨਾਲ ਲੜ ਰਹੇ ਹਾਂ, ਪਰ ਯਾਰ ਜਿਹੜੀਆਂ ਸਾਡੀਆਂ ਖੁਨਾਮੀਆਂ, ਸਾਡੀਆਂ ਕੁਰੀਤੀਆਂ, ਸਾਨੂੰ ਇਹਨਾਂ ਤੇ ਵੀ ਤਾਂ ਗੌਰ ਕਰਨਾ ਪਊ। ਉਹ ਆਪਾਂ ਕਰਦੇ ਨਹੀਂਗੇ। ਹਰ ਇੱਕ ਚੀਜ਼ ਦੂਜੇ ਵਾਲੇ ਮਾੜਾ ਹੈ। ਆ ਤੈਨੂੰ ਉਂਗਲਾਂ ਮੇਰੇ ਵੱਲ ਵੀ ਤਾਂ ਹੈਗੀਆਂ, ਮੈਂ ਕਿੰਨਾ ਕੁ ਚੰਗਾ ਹੈ, ਕਦੇ ਇਹਨੂੰ ਵੀ ਪਰਖਣਾ ਚਾਹੀਦਾ।
ਹਾਂਜੀ ਹਾਂਜੀ
ਜਦੋਂ ਅਸੀਂ ਸਹੀ ਹੋ ਗਏ, ਜਦੋਂ ਅਸੀਂ ਸਹੀ ਹੋ ਗਏ, ਸਭ ਕੁਝ ਸਹੀ ਹੋ ਜਾਊਗਾ। ਬਲੀਵ ਮੀ, ਇਹ ਕਰਨ ਦੀ ਲੋੜ ਹੈ। ਹੁਣ ਬਾਹਰ ਜਾਂਦੇ ਮੁੰਡੇ ਸਾਡੇ, ਇੱਥੇ ਕੁਝ ਵੀ ਨਹੀਂ ਕਰਦੇ, ਉੱਥੇ ਜਾ ਕੇ ਕੁਝ ਵੀ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਕੁਝ ਕਰਦੇ ਜੀ।
ਸਭ ਤੋਂ ਵੱਡੀ ਪ੍ਰੋਬਲਮ,
ਇੱਥੇ ਦੋ ਘੰਟੇ ਕੰਮ ਕਰਨ ਦੀ ਜ਼ਰੂਰਤ ਹੈ ਜੀ, ਤੇ ਉੱਥੇ ਅਠਾਰਾਂ ਕਰਦੇ ਜੀ, ਪੂਰਾ ਫਿਰ ਨਹੀਂ ਆਉਂਦਾ ਜੀ।
ਮੈਂ ਕਿਹਾ ਜੋ ਹੱਥ ਨਹੀਂ ਲਾਉਂਦੇ, ਮੈਂ ਤਾਂ ਉੱਥੇ ਵੇਖੇ ਬਾਹਰ ਜਾ ਕੇ ਐ ਧੌਣਾ ਸਿੱਟੀਆਂ ਹੁੰਦੀਆਂ, ਐ ਆਉਂਦੇ ਹੁੰਦੇ ਪਤੰਦਰ। ਮੈਂ ਕਿਵੇਂ ਚੰਗੇ ਹੋ ਆ ਕੇ, ਔਰ ਪੈਸੇ ਕਿੰਨੇ ਲਾ ਕੇ ਜਾਂਦੇ ਹੋ, ਕਿੰਨੇ ਪੈਸੇ ਸਾਡੇ ਇੱਥੋਂ ਬਾਹਰ ਜਾ ਰਹੇ ਨੇ। ਉਹ ਪੈਸਾ ਜੇ ਪੰਜਾਬ 'ਚ ਲੱਗੇ ਤਾਂ ਕਿੰਨਾ ਫਰਕ ਆਵੇ।
ਹਾਂਜੀ ਹਾਂਜੀ ਹਾਂਜੀ।
ਉਲਟਾ ਅਸੀਂ ਬੰਦੇ ਬਾਹਰੋਂ ਲਿਆਉਣੇ ਆ, ਉਹਨਾਂ ਨੂੰ ਲੇਬਰ ਦਿੰਨੇ ਆ, ਉਹ ਵੀ ਪੰਜਾਬ 'ਚੋਂ ਲੈ ਕੇ ਬਾਹਰ ਜਾ ਰਹੇ ਨੇ, ਤਾਂ ਪੰਜਾਬ ਦਾ ਚੰਗਾ ਕਿਵੇਂ ਹੋ ਜਾਊਗਾ ਯਾਰ?
ਬਾਹਰ ਜਾ ਚਾਰ ਸੌ ਬਾਹਰ ਨਿਕਲੇ ਜਾਂਦੇ ਜੀ।
ਦੇਖੋ ਬਾਈ, ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਇਹਨਾਂ ਨੇ ਕਿਸੇ ਵੀ ਤਰੀਕੇ ਨਾਲ ਜਿਹੜੀ ਸਾਡੇ ਕੋਲ ਧਰਤੀ, ਦੁਨੀਆ ਦੀ ਸਭ ਤੋਂ ਕੀਮਤੀ ਧਰਤੀ, ਇਹ ਖੋਹਣੀ ਹੈ।
ਹਾਂ,
ਸਹੀ ਗੱਲ ਹੈ।
ਉਸ ਨੂੰ ਨਸ਼ਿਆਂ ਤੇ ਮਾਰ ਕੇ ਖੋਹ ਲੈਣਾ, ਸਾਜ਼ਿਸ਼ਾਂ ਦੇ ਨਾਲ ਤੁਹਾਡੀ ਜਵਾਨੀ, ਤੁਹਾਨੂੰ ਪ੍ਰਵਾਸ ਕਰਾ ਕੇ ਖੋਹ ਲੈਣਾ, ਤੁਹਾਨੂੰ ਕੋਈ ਲਾਲਚ ਦੇ ਦੇਣਾ। ਮਾਈਸਰਖਾਨਾ ਪਿੰਡ ਆ
ਹਾਂਜੀ
ਮੌੜ ਮੌੜਾਂ ਕੋਲੇ ਮਾਈਸਰਖਾਨਾ ਪਿੰਡ, ਕੋਈ ਉੱਥੋਂ ਦਾ ਨੇੜਲੇ ਪਿੰਡਾਂ ਦਾ ਵੀ।
ਬਠਿੰਡੇ ਦੇ ਆਮ
ਉਹ ਇੱਕ ਦਿਨ ਉੱਥੋਂ ਆ ਗਿਆ ਮੇਰੇ ਕੋਲ ਬਾਈ, ਮੈਨੂੰ ਦੱਸਣ ਲੱਗਾ, ਕਹਿੰਦਾ ਬਾਈ ਸਾਡੇ ਪਿੰਡ ਟਿੱਬੇ ਆ ਜਮਾ ਰੇਤਾ। ਉਹ ਕਹਿੰਦਾ ਸਾਡੇ ਸੱਠ ਲੱਖ ਰੁਪਿਆ ਲਾਤਾ ਆ ਕੇ ਕਿਸੇ ਕੰਪਨੀ ਵੀ ਸੌ ਕਿੱਲਾ ਇਕੱਠਾ ਲੈਣਾ ਹੈ, ਸੱਠ ਲੱਖ ਨੂੰ ਚੱਕੋ। ਤੇ ਸਾਡੇ ਲੋਕ ਐ ਬਿੜਕਾਂ ਭਾਂਦੇ ਫਿਰਦੇ ਵੀ ਲਿਆ ਮੈਂ ਵੀ ਦੇ ਦੂੰਗਾ ਓਏ। ਅਸੀਂ ਇਹ ਕਹਿੰਦੇ ਵੀ ਖੜ ਜਾਓ ਚਾਰ ਸਾਲ, ਸੱਠ ਕਰੋੜ ਨੂੰ ਨਹੀਂ ਕਿੱਲਾ ਮਿਲਣਾ ਇੱਥੇ। ਆ ਸਾਰੇ ਜਿਹੜੇ ਹਾਈਵੇ ਬਣ ਗਏ ਤੁਹਾਡੇ, ਆ ਗਈ ਆਪਣੀ ਰੂਸ ਤੇ ਪਾਕਿਸਤਾਨ ਦੀ ਸੰਧੀ ਹੋ ਗਈ ਜਿਹੜੀ ਚੱਲਣੀ ਆ ਰੇਲ ਗੱਡੀ ਰੂਸ ਤੋਂ ਪਾਕਿਸਤਾਨ ਨੂੰ ਆਣ, ਉਹ ਵੀ ਸਾਰੇ ਅੱਜ ਜਿੰਨੇ ਚੀਨ ਤੋਂ ਲੈ ਕੇ ਸੜਕ ਬਣ ਗਈ ਆ, ਇਹ ਸਾਰਾ ਵਪਾਰ ਹੋਣਾ ਇੱਥੋਂ।
ਮਿਲਣੀ ਤਾਂ ਮਿੱਟੀ ਨਹੀਂ ਬਾਈ, ਮਿੱਟੀ ਨਹੀਂ ਮਿਲਣੀ, ਚੁਕਾਉਣੀ ਪੈਣੀ ਮੁੱਲ ਲੋਕਾਂ ਨੂੰ।
ਮੈਂ ਮਿਲਦੀ
ਜਿਹੜੇ ਕਹਿੰਦੇ ਚੱਕ ਲੋ ਯਾਰ, ਉਹਦਾ ਮੁੱਲ ਪੈਣਾ ਹੋ ਜਾਣਾ।
ਤੈਨੂੰ ਮੈਂ ਤੈਨੂੰ ਮੈਂ ਦੱਸਦਾ ਗੱਲ, ਮੇਰੇ ਪਿੰਡ ਵਿੱਚ ਦੀ ਦੋ ਹਾਈਵੇ ਨਿਕਲ ਗਏ।
ਐਡੇ ਐਡੇ ਹਾਈਵੇ ਆ ਗਏ।
ਮੈਂ ਪਿੰਡ ਦੇ ਲੋਕ ਇਕੱਠੇ ਕਰੇ, ਆਲੇ ਦੁਆਲੇ ਪਿੰਡਾਂ ਦੇ ਕਰੇ, ਮੈਂ ਕਿਹਾ ਵੀ ਆਪਾਂ ਇਹ ਤੇ ਸੰਘਰਸ਼ ਕਰੋ, ਆਪਾਂ ਜ਼ਮੀਨ ਨਹੀਂ ਦੇਣੀ। ਚੋਰੀਆਂ ਹੀ ਪੰਜਾਹ ਲੱਖ ਕਿੱਲੇ ਦਾ ਵੱਟ ਕੇ। ਅੱਛਾ, ਫੇਰ ਤੈਨੂੰ ਮੈਂ ਦੱਸਦਾ, ਮੈਂ ਕਿਹਾ ਚਲ ਐਂ ਕਰੋ, ਤੁਸੀਂ ਜ਼ਮੀਨਾਂ ਤਾਂ ਦੇਤੀਆਂ, ਤੁਹਾਡੇ ਕੋਲ ਟਿੱਬੇ ਪਏ ਆ, ਹੁਣ ਇਹ ਮਿੱਟੀ ਲੈਣਗੇ, ਇਹ ਨਾ ਦਿਓ।
ਹੂੰ।
ਉਹ ਠੇਕੇਦਾਰ ਆ ਕੇ ਲੱਗ ਗਏ। ਮੈਂ ਪੁੱਛਿਆ, ਮੈਂ ਸਾਡੇ ਤਾਂ ਲੋ ਬਠਿੰਡੇ ਵਾਲੇ ਪਾਸੇ, ਮਾਨਸਾ ਵਾਲੇ ਪਾਸੇ ਰੇਤਾ ਹੈਗਾ, ਆ ਇੱਧਰ ਮੋਗੇ ਮਾਗੇ ਜਲੰਧਰ ਵਾਲੇ ਪਾਸੇ ਮਿੱਟੀ ਕਿੱਥੋਂ ਲੈਨੇ ਆ? ਉਹ ਕਹਿੰਦੇ ਬਾਈ ਪੰਜ ਲੱਖ ਦਾ ਕਿੱਲਾ ਲੈਨੇ ਆ, ਉਹ ਦੋ ਫੁੱਟ ਢਾਈ ਫੁੱਟ ਮਿੱਟੀ ਚੱਕਦੇ। ਮੈਂ ਦੱਸਿਆ ਮੇਰੇ ਪਿੰਡ ਵਾਲਿਆਂ ਨੂੰ, ਮੈਂ ਕਿਹਾ ਉਹ ਸਾਰੇ ਏਕਾ ਕਰ ਲਓ, ਤੁਹਾਡੀ ਮਿੱਟੀ ਤੁਹਾਡਾ ਰੇਤਾ ਮੁੱਲ ਲੈਣਗੇ। ਚੋਂ ਲੱਗੇ ਲੋਕ, ਸਾਡਾ ਟਿੱਬਾ ਪਹਿਲਾਂ ਚੱਕ, ਅਸੀਂ ਤੇਲ ਪਵਾ ਦੇਣਾ, ਸਾਡਾ ਪਹਿਲਾਂ ਚੱਕ।
ਐਵੇਂ ਹੀ ਕਰਦੇ ਬਈ।
ਹੁਣ ਉਹ ਰੇਤਾ ਖਤਮ ਹੋ ਗਿਆ, ਹੁਣ ਉਹੀ ਠੇਕੇਦਾਰ ਮੁੱਲ ਭਾਲਦੇ ਫਿਰਦੇ ਆ।
ਹਾਂ, ਸਹੀ ਗੱਲ ਹੈ।
ਵੀ ਜਿਵੇਂ ਬਾਈ ਤੂੰ ਗੱਲ ਕਰ, ਰੇਤਾ ਨਹੀਂ ਮਿਲਣਾ।
ਨਹੀਂ ਮਿਲਣਾ।
ਰੇਤਾ ਦਾ ਬਾਈ ਮੇਰੀ ਗੱਲ ਸੁਣ, ਆ ਸ਼ਹਿਰਾਂ ਸ਼ੁਰਾਂ 'ਚ ਪੰਜ ਪੰਜ ਦਸ ਹਜ਼ਾਰ ਦਾ ਅਹ, ਟਰਾਲਾ ਜਾਂਦਾ, ਦਸ ਦਸ ਹਜ਼ਾਰ ਦਾ ਰੇਤੇ ਵਾਲਾ।
ਕੋਰ ਦੀ ਟਰਾਲੀ ਲੱਭੀ ਨਹੀਂ ਮਿਲਦੀ ਹੁਣ, ਪੁੱਛ ਕੇ
ਜਾਂਦਾ ਹੀ ਜਾਂਦਾ।
ਹਾਂ, ਕੋਰ ਤਾਂ ਇੱਥੇ ਹੋਣੀ ਕਿੱਥੋਂ ਆ?
ਵੇਖ ਇਹਨੂੰ ਕੀ ਰੇਟ ਆ,
ਹੂੰ।
ਹੁਣ ਫਲਾਈ ਐਸ਼ ਜੀ ਪਾਉਣ ਲੱਗ ਗਏ, ਸਾਰਾ ਜਿਹਾ ਜਿਹੜਾ ਹੁੰਦਾ ਝੋਨੇ ਦਾ, ਉਹ ਪਾਉਣ ਲੱਗ ਗਏ ਜ਼ਿਆਦਾ।
ਮਿਲਦੀ ਨਹੀਂ ਕਿਤੇ। ਹਾਂ ਬਿਲਕੁਲ। ਹੂੰ
ਤਾਂ ਲੋਕਾਂ ਨੂੰ ਪਿੱਟਦੇ ਆ ਵੀ ਓਏ ਦੇਖੋ, ਇਹ ਧਰਤੀ ਆਪਾਂ ਬਾਈ ਘੱਲੂ ਘਾਰੇ ਝੱਲ ਲਏ,
ਬਿਲਕੁਲ।
ਬਹੁਤ ਕੁਛ ਚੱਲ ਲਿਆ ਜੀ।
ਖੂਨ ਡੋਲ ਲਿਆ, ਸੈਂਕੜੇ ਸਾਲ ਤੋਂ ਲੜੇ, ਇਹ ਧਰਤੀ ਬਚਾਉਣ ਖਾਤਰ ਹੀ ਲੜੇ ਆ ਨਾ।
ਹਾਂਜੀ।
ਸਾਡਾ ਹੋਰ ਤਾਂ ਕੋਈ ਕਬਜ਼ਾ ਧਰਤੀ ਤੇ ਕਰਨ ਦਾ ਹੀ ਸੀ ਨਾ, ਜਿਹੜਾ ਵੀ ਧਾੜਵੀ ਆਉਂਦਾ ਤੇ ਕਬਜ਼ਾ ਕਰਨਾ ਚਾਹੁੰਦਾ, ਜੇ ਆਪਾਂ ਲੜਦੇ ਰਹੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਆਪਾਂ ਲੜਦੇ ਰਹੇ।
ਹੁਣ ਇਹ ਧਾੜਵੀ ਨੇ ਇਹ ਦੂਜੇ ਰੂਪ ਚ ਆ ਗਏ ਵੀ ਚਲੋ ਯਾਰ ਜੇ ਪੈਸੇ ਆਪਾਂ ਨੂੰ ਲਾ- ਪੈਸਾ ਦੇ ਕੇ ਤਾਂ ਆਪਣੇ ਲੋਕ ਅੰਨੇ ਹੋ ਜਾਂਦੇ ਆ।
ਠੀਕ ਹੈ।
ਆਪਾਂ ਧਰਤੀ ਨੂੰ, ਜ਼ਮੀਨ ਨੂੰ ਮਾਂ ਮੰਨਦੇ ਆ, ਅਸੀਂ ਮਾਂ ਹੀ ਵੇਚਤੀ, ਸਾਡੇ ਪੱਲੇ ਕੀ।
ਹਾਂਜੀ। ਤਾਂ ਪੱਲੇ ਕੀ ਰਹਿ ਗਏ।
ਮੈਂ ਨਾ ਦੁਨੀਆ।